ਜਿਨ੍ਹਾਂ ਦੇ ਪਸ਼ੂ ਵਾਰ-ਵਾਰ ਰਪੀਟ ਕਰਦੇ ਨਾ, ਤਾਂ ਡਾਕਟਰ ਸਾਹਿਬ ਕਹਿੰਦੇ ਪੱਕਾ ਹੱਲ ਕਰ ਦੇਣਾ। ਤੁਹਾਨੂੰ ਲਾਈਵ ਹੈ ਜਿਹੜਾ ਪ੍ਰੂਫ ਵੀ ਦਿਖਾ ਦੇਣਾ। ਆਪਾਂ ਬਾਈ ਦੇ ਘਰੇ ਖੜੇ ਆਂਗੇ ਤੇ ਬਾਈ ਦੀ ਗਾਂ ਜਿਹੜੀ ਵਾਰ-ਵਾਰ ਰਪੀਟ ਕਰ ਰਹੇ ਸੀ, ਸਾਰੀ ਗੱਲਬਾਤ ਕਰਦੇ ਆਂ ਬਾਈ ਨਾਲ। ਕੀ ਹਾਲ ਚਾਲ ਨੇ ਬਾਈ ਜੀ?
ਹਾਂਜੀ ਬਾਈ ਜੀ, ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਤਾਂ ਬਾਈਆਂ ਨੂੰ।
ਮੇਰਾ ਨਾਮ ਹਰਮੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਬਾਈ ਜੀ?
ਪਿੰਡ ਅਸਪਾਲ ਖੁਰਦ ਹੈ ਜੀ।
ਠੀਕ ਹੈ, ਤੇ ਬਾਈ ਹੁਣ ਦੇ ਦੇ ਗਾਂ ਬਾਰੇ ਡਿਟੇਲ।
ਇਹ ਗਾਂ ਜੀ ਆਪਾਂ ਖਰੀਦ ਕੇ ਲੈ ਕੇ ਆਂਦੀ ਸੀ।
ਅੱਛਾ ਜੀ।
ਤੇ ਮਤਲਬ ਇਹ ਦੋ ਬੰਦਿਆਂ ਕੋਲੇ ਪਹਿਲਾਂ ਸੀ ਜੀ। ਇਹ ਜਿਹਨੇ ਮਤਲਬ ਖਰੀਦ ਕੇ ਲੈ ਕੇ ਆਂਦੀ ਸੀ ਪਿਛਲੇ ਬੰਦੇ ਤੋਂ, ਉਹਦੇ ਕੋਲੇ ਵੀ ਰਪੀਟ ਸੀ, ਦੂਜੇ ਬੰਦੇ ਕੋਲੇ ਵੀ ਰਪੀਟ ਸੀ ਜੀ।
ਠੀਕ ਹੈ।
ਇਹ ਆਪਣੇ ਕੋਲੇ ਵੀ ਰਪੀਟ ਸੀ ਜੀ ਗਾਂ।
ਠੀਕ ਹੈ।
ਤੇ ਮਤਲਬ ਜਦੋਂ ਆਪਾਂ ਗਾਂ ਖਰੀਦ ਕੇ ਲੈ ਕੇ ਆਏ ਸੀ, ਉਹਨੂੰ ਦੱਸਤਾ ਸੀ ਜੀ।
ਹਾਂ।
ਤੇ ਫਿਰ ਇਸ ਤੋਂ ਬਾਅਦ ਮਤਲਬ ਇਹਦਾ ਕੋਈ ਹੱਲ ਨਾ ਹੋਇਆ ਜੀ। ਡਾਕਟਰਾਂ ਹੋਰ ਵੀ ਦਿਖਾਈ ਸੀ।
ਹਾਂ।
ਇੱਕ ਹੋਰ ਵੀ ਡਾਕਟਰ ਜੀ ਆਪਣੇ ਦਾ ਹੁੰਦਾ ਵੀ ਮਤਲਬ ਗਾਂ ਦਾ ਕੋਈ ਹੱਲ ਨਾ ਹੋਇਆ ਜੀ।
ਹਾਂ। ਠੀਕ ਹੈ।
ਫਿਰ ਆ ਬਾਈ ਜੀ ਆਇਆ ਜੀ ਮੁੰਡਾ, ਮਤਲਬ ਸਾਹਬ ਤੋਂ ਡਾਕਟਰ ਜੀ। ਇਹਦੋਂ ਆਪਾਂ ਇੱਕ ਟੀਕਾ ਭਰਾਇਆ ਸੀ ਜੀ।
ਠੀਕ ਹੈ।
ਹੁਣ ਇਹ ਗਾਂ ਗੱਭਣ ਹੈ ਜੀ।
ਠੀਕ ਹੈ।
ਚੈੱਕ ਪਾਸ ਹੈ ਜੀ।
ਠੀਕ ਹੈ।
ਤੇ ਮਤਲਬ 8.5 ਮਹੀਨਿਆਂ ਦੀ ਗੱਭਣ ਗਾਂ ਹੈਗੀ ਹੈ ਜੀ।
ਠੀਕ ਹੈ, ਹੁਣ ਤਾਂ ਸੂਣ ਤੇ ਹੋਇਆ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਬਾਈ ਕਈ ਵਾਰੀ ਨਾ ਬੰਦੇ ਸੋਚਦੇ ਨੇ ਕਿ ਯਾਰ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ ਫੇਰ ਹੀ ਆਪਾਂ ਡਾਕਟਰ ਸਾਹਿਬ ਰਾਬਤਾ ਜਿਹੜਾ ਕਾਇਮ ਕਰੀਏ। ਆਪਦਾ ਨੰਬਰ ਬੋਲ ਦਿਓ ਜੇ ਕਿਸੇ ਨੇ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ।
ਹਾਂਜੀ ਹਾਂ, ਕੰਟੈਕਟ ਨੰਬਰ ਲਿਖ ਲਓ ਜੀ।
ਬੋਲੋ ਜੀ।
82890 ਜੀ।
ਹਾਂਜੀ।
96452 ਜੀ।
ਠੀਕ ਹੈ, ਲਓ ਬਾਈ ਜੀ, ਡਾਕਟਰ ਸਾਹਿਬ ਦਾ ਨੰਬਰ ਵੀ ਤੇ ਬਾਈ ਦਾ ਨੰਬਰ ਵੀ ਦੋਨੇ ਆਪਾਂ ਸਕਰੀਨ ਦੇ ਉੱਤੇ ਪਾਏ ਹੋਏ ਨੇਗੇ। ਤੁਸੀਂ ਤਸੱਲੀ ਕਰਕੇ ਫੇਰ ਡਾਕਟਰ ਸਾਹਿਬ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਹੋ ਤੇ ਚੈੱਕ ਪਾਸ ਦੀ ਡਾਕਟਰ ਸਾਹਿਬ ਕਹਿੰਦੇ ਨੇ ਪੂਰੀ ਗਰੰਟੀ ਹੈ। ਗਰੰਟੀ ਹੈ ਨਾ ਜੀ? ਲਓ ਵੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।